ਅੱਜ ਤੋਂ ਪਤਾ ਵੀ ਅੱਜ ਜਿਹੜਾ ਜੀਮਨੀ ਚੋਣਾਂ ਦਾ ਰਿਜ਼ਲਟ ਆਇਆ ਤੇ ਇੱਕ ਵੱਡੀ ਜਿੱਤ ਪੰਜਾਬ ਦੇ ਲੋਕਾਂ ਨੇ ਜਿਹੜੇ ਚਾਰੇ ਇਲਾਕੇ ਦੇ ਵਿੱਚੋਂ ਗਏ ਤਿੰਨ ਦੇ ਵਿੱਚ ਜਿਹੜੀ ਮਿਲਿਆ ਆਮ ਆਦਮੀ ਪਾਰਟੀ ਨੂੰ ਮਿਲੀ ਆ ਤੇ ਇਹ ਦਰਸਾਉਂਦੀ ਆ ਵੀ ਜਿਹੜੇ ਪੰਜਾਬ ਦੇ ਲੋਕਾਂ ਨੇ ਜੋ ਵੀ ਕੰਮ ਆਮ ਆਦਮੀ ਪਾਰਟੀ ਕਰ ਰਹੀ ਆ ਇਹ ਉਹਦੇ ਕੰਮਾਂ ਨੂੰ ਇੱਕ ਵੱਡੀ ਜਿੱਤ ਕਰਕੇ ਮੋਹਰ ਅੱਜ ਇਹ ਜਿੱਤ ਨਸੀਬ ਹੋਈ ਗੱਲ ਕਰੀਏ ਕਾਂਗਰਸ ਪਾਰਟੀ ਦੇ ਪ੍ਰਧਾਨ ਜਿਹੜੇ ਗਿੱਦਰਵਾਂਦ ਇਲੈਕਸ਼ਨ ਕਰਦੇ ਸੀ ਦੀ ਪਤਨੀ ਵੱਡੀ ਜਿੱਤ ਆ ਜੀ ਉੱਥੇ ਕਿਉਂਕਿ ਕਾਂਗਰਸ ਪਾਰਟੀ ਦੀ ਹਾਲ ਸਿੱਧੀ ਦਿਖ ਰਹੀ ਹੈ ਇੱਥੇ ਗਰ ਵੀ ਮੰਨਿਆ ਜਾਂਦਾ 15 ਸਾਲ ਤੋਂ ਕਾਬੇ ਤੇ ਇੱਥੇ ਬਿਲਕੁਲ ਜਿਹੜੀਆਂ ਤਿੰਨ ਸਿੱਟਾਂ ਜਿੱਤੀਆਂ ਨੇ ਇਹ ਲਗਭਗ ਕਾਂਗਰਸ ਦੇ ਗਾੜਾਲੇ ਇਲਾਕੇ ਤੇ ਪੰਜਾਬ ਦੇ ਲੋਕਾਂ ਨੇ ਕੰਮ ਨੂੰ ਦੇਖ ਕੇ ਉੱਥੇ ਜਿੱਤਾ ਜੇ ਰਾਜਾ ਬੜਿੰਗ ਦੀ ਗੱਲ ਕਰੀਏ ਬੁੱਟੇ ਵੱਡੇ ਦਾਅਵੇ ਕੀਤੇ ਜਾਂਦੇ ਸੀਗੇ ਉਹਨਾਂ ਵੱਲੋਂ ਜਿਵੇਂ ਕਿਹਾ ਜਾ ਰਿਹਾ ਹੈ ਅੱਜ ਵੀ 27 ਅਵਲ ਚ ਮੁੱਖ ਮੰਤਰੀ ਦੇਖਣ ਦਾ ਸੁਭਨਾ ਤੇ ਉਸ ਤੋਂ ਬਾਅਦ ਮੋਹਰਾਂ ਨਾਲ ਲੋਕਾਂ ਨੂੰ ਨੌਕਰੀਆਂ ਮੰਡਣ ਲੱਗਦੀਆਂ ਅੱਜ ਲੋਕਾਂ ਨੇ ਕਿਹਾ ਕਿ ਪਿੰਨ ਲੀਕ ਕਰਤਾ ਉਹਦਾ ਹਰਾ ਪਿੰਨ ਦੀ ਜਿਹੜੀ ਗੱਲ ਕਰਦੇ ਸੀਗੇ ਤੇ ਤੋਪੂ ਤੋਂ ਵੱਡੀ ਗੱਲ ਇਹ ਆ ਵੀ ਜਿਹੜੀ ਉੱਥੇ ਜਿੱਤ ਹੋਈ ਆ ਇਹ ਪੂਰੇ ਪੰਜਾਬ 'ਚ ਜਿਹੜੇ ਆਮ ਆਦਮੀ ਪਾਰਟੀ ਕੰਮ ਕਰ ਰਹੀ ਆ ਇਹ ਜਿੱਤ ਉਸੇ ਕਰਕੇ ਸੰਭੀ ਹੋਈ ਆ ਜੇ ਆਉਣ ਵਾਲੇ ਦਿਨਾਂ ਵਿੱਚ ਨਗਰ ਪੰਚਾਇਤ ਚੋਣਾਂ ਦਾ ਐਲਾਨ ਹੋ ਰਿਹਾ ਤੇ ਕੀ ਕਹਿਣਾ ਤੁਹਾਨੂੰ ਜਿਹੜੀਆਂ ਮੱਛਵੜਾ ਸਾਹਿਬ ਦੀਆਂ ਜਿਵੇਂ ਅੱਜ ਜਿੱਤ ਹੋਈ ਆ ਇਸੇ ਤਰ੍ਹਾਂ ਅੱਜ ਸਾਰੇ ਵਰਕਰ ਨੇ ਜਿਹੜੇ ਬੜੇ ਉਤਸ਼ਾਹਤ ਨੇ ਸਾਰੇ ਪਾਸੇ ਇਕੱਠੇ ਹੋਏ ਆ ਤੇ ਇਹਨਾਂ ਨਤੀਜੇ ਵੀ ਸੇਮ ਵਧੀਆ ਇਸੇ ਤਰੀਕੇ ਨਾਲ ਆਉਣਗੇ ਅਸੀਂ ਜਿਹੜੇ ਕੰਮ ਕੀਤੇ ਨੇ ਹੁਣ ਤੱਕ ਉਹ ਕੰਮਾਂ ਦੇ ਆਧਾਰ ਤੇ ਕੰਮ ਲੋਕਾਂ ਜਾਵਾਂਗੇ ਤੇ ਜਿਹੜੀ ਨਗਰ ਕੌਂਸਲ ਮੱਛਵੜਾ ਇਹਦੀ ਵੱਡੀ ਜਿੱਤ ਪ੍ਰਾਪਤ ਕਰੂੰਗਾ ਤੇ ਮੈਂ ਧਰਵਾਤ ਕਰਨਾ ਚਾਹੁੰਦਾ ਚਾਰੇ ਹਲਕੇ ਦੇ ਸਭ ਤੋਂ ਵੱਡੇ ਵੋਟਰ ਸਾਹਿਬਾਨ ਦਾ ਉਥੇ ਦੀ ਲੀਡਰਸ਼ਿਪ ਦਾ ਜਿਨ੍ਹਾਂ ਨੇ ਸਾਰਿਆਂ ਨੇ ਮਿਹਨਤ ਕੀਤੀ ਆ ਔਰ ਵਰਤਮਾਨ ਜੀ ਸਰਕਾਰ ਦੀ ਜੋ ਨੀਤੀਆਂ ਸਨ ਉਹਨੂੰ ਲੋਕਾਂ ਨੇ ਪਸੰਦ ਕੀਤਾ ਉਹਦੇ ਵਿੱਚ ਜਿੱਥੇ ਤੁਸੀਂ ਦੇਖਿਆ ਕਿ ਬਹੁਤ ਵੱਡਾ ਹੰਕਾਰ ਸੀ ਜਿਹੜੇ ਚਾਹੇ ਉਹ ਸਕਿੰਦਰ ਰੰਧਾਵੇ ਦੀ ਗੱਲ ਕਰ ਲਈਏ ਚਾਹੇ ਉਹ ਰਾਜੇ ਵੜਿੰਗ ਦੀ ਗੱਲ ਲਈਏ ਜਿਹੜੇ ਕਹਿੰਦੇ ਸੀ ਵੀ ਸਾਨੂੰ ਕੋਈ ਜਿੱਤ ਨਹੀਂ ਸਕਦਾ ਉਹ ਵੀ ਮੈਂ ਸਮਝਦਾ ਕਿ ਆਮ ਵਰਕਰ ਲੋਕਾਂ ਨੇ ਜਿਹੜੇ ਨੇ ਉਥੇ ਵੱਡੀ ਜਿੱਤ ਪ੍ਰਾਪਤ ਕੀਤੀ ਆ ਉਹਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੂਗੇ ਕਿ ਜਿਹੜੀ ਇੱਕ ਦੋ ਗਰੰਟੀ ਰਹਿੰਦੀਆਂ ਨੇ ਜੋ ਗਰੰਟੀ ਇਹ ਕਹਿ ਕੇ ਸਰਕਾਰ ਆਈ ਸੀ ਭਗਵੰਤ ਜੀ ਦੀ ਸਰਕਾਰ ਉਹ ਸਾਰੀਆਂ ਪੂਰੀਆਂ ਕਰ ਦਿੱਤੀਆਂ ਗਈਆਂ ਨੇ 1000 ਰੁਪਏ ਵਾਲੀ ਜਿਹੜੀ ਔਰਤਾਂ ਲਈ ਗਰੰਟੀ ਹੈ ਜਿਹੜੀ ਬੱਚੇ ਨੂੰ ਸਾਨੂੰ ਬੀਬੀਆ ਨੂੰ 1000 ਰੁਪਏ ਦੇਣਾ ਉਹ ਵੀ ਥੋੜੇ ਸਮੇਂ ਦੇ ਵਿੱਚ ਜਿਵੇਂ ਭਗਵੰਤ ਜੀ ਨੇ ਗੱਲ ਕੀਤੀ ਆ ਉਹ 1000 ਰੁਪਏ ਦੇ ਕੇ ਫਿਰ ਅਸੀਂ ਚੋਣਾ ਲੰਘਾਉਂਦੀਆਂ ਨੇ ਜਿਹੜੀ ਮੀਸਲ ਕਮੇਟੀ ਦੀ ਤੁਸੀਂ ਗੱਲ ਕੀਤੀ ਆ ਉਹਦੇ ਵਿੱਚ ਵੀ ਅਸੀਂ ਵੱਡੀ ਜਿੱਤ ਪ੍ਰਾਪਤ ਕਰਾਂਗੇ ਅਸੀਂ ਸਾਰੇ ਰਲ ਕੇ ਸਾਰੇ ਵਰਕਰ ਸਾਹਿਬਾਨ ਖੜੇ ਨੇ ਔਰ ਅਸੀਂ ਪੂਰੀ ਵੱਡੀ ਜਿੱਤ ਜਿਹੜੀ 15 ਵਾੜਾ ਦੇ ਵਿੱਚ ਔਰ ਇੱਕ ਵਾੜਾ ਆਪਣੇ ਸਮਰਾਲੇ ਦੇ ਵਿੱਚ ਵੀ ਵਾਈਲੈਕਸ਼ਨ ਹੋਣੀ ਆ ਉਹ ਵੀ ਅਸੀਂ ਜਿੱਤ ਪ੍ਰਾਪਤ ਕਰਾਂਗੇ ਸੋ ਸਾਨੂੰ ਪੂਰਨ ਆਸਾ ਕਿ ਪੰਜਾਬ ਦੇ ਲੋਕ ਇਹ ਸੋਚ ਰਹੇ ਨੇ ਕਿ ਜੋ ਅਕਾਲੀ ਦਲ ਦੀ ਸਰਕਾਰ ਰਹੀ ਹੈ ਚਾਹੇ ਉਹ ਕਾਂਗਰਸ ਦੀ ਸਰਕਾਰ ਹੋਈ ਹੈ ਬੀਜੇਪੀ ਵਿਚੇ ਰਹੀ ਆ ਉਹਨਾਂ ਨੂੰ ਮੈਂ ਸਮਝਦਾ ਕਿ ਪਰ ਇਹ ਹਟਾ ਕੇ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਸੀ ਔਰ ਲੋਕਾਂ ਦੇ ਉੱਤੇ ਖਰਾ ਉਤਰਦੀ ਹੈ ਸਰਕਾਰ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਇੱਕ ਵੱਡੀ ਜਿਹੜੇ ਕੰਮ ਨੇ ਪੰਜਾਬ ਦੇ ਵਿੱਚ ਹੋਣੇ